ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ Max 24 Punjab ਨਿਊਜ਼ ਚੈਨਲ। ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਮਹਿੰਦੀਪੁਰ ਬਾਰਡਰ ਤੇ ਸਥਿਤ ਜੋ ਵਸਿਆ ਹੋਇਆ ਹੈ, ਉਹਦੇ ਇਲਾਕੇ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਭਾਰਤੀ ਜਨਤਾ ਪਾਰਟੀ ਦੇ ਅਹੁਦੇਦਾਰਾਂ ਵੱਲੋਂ, ਹਾਈ ਕਮਾਂਡ ਵੱਲੋਂ ਜਨਰਲ ਸਕੱਤਰ, ਜ਼ਿਲ੍ਹਾ ਜਨਰਲ ਸਕੱਤਰ ਦੀ ਨਿਯੁਕਤੀ ਦੇ ਉੱਤੇ ਜੋ ਹੀਰਾ ਸਿੰਘ ਮਹਿੰਦੀਪੁਰ ਨੂੰ ਲਗਾਇਆ ਗਿਆ। ਆਓ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ। ਹਾਂਜੀ, ਪਹਿਲਾਂ ਤਾਂ ਜੀ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ।
ਤੁਹਾਨੂੰ ਮੁਬਾਰਕਾਂ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕਿ ਤੁਹਾਨੂੰ ਜਿਹੜਾ ਜ਼ਿਲ੍ਹਾ ਐਸਸੀ ਮੋਰਚੇ ਦਾ ਜਿਹੜਾ ਜਨਰਲ ਸਕੱਤਰ ਲਗਾਇਆ ਗਿਆ?
ਮੈਂ ਹੀਰਾ ਸਿੰਘ, ਪਿੰਡ ਮਹਿੰਦੀਪੁਰ, ਜ਼ਿਲ੍ਹਾ ਤਰਨਤਾਰਨ ਤੋਂ ਸਾਡੇ ਸਤਿਕਾਰਯੋਗ ਐਸ.ਆਰ. ਲੱਧੜ ਜੀ, ਪ੍ਰਧਾਨ ਬੀਜੇਪੀ ਐਸਸੀ ਮੋਰਚਾ ਪੰਜਾਬ, ਮਨਜੀਤ ਸਿੰਘ ਜੀ ਮੰਨਾ ਜੀ, ਸਾਬਕਾ ਰਾਜ ਮੰਤਰੀ, ਸੂਬੇਦਾਰ ਗੁਲਜ਼ਾਰ ਸਿੰਘ ਜੀ ਜਹਾਂਗੀਰ, ਜ਼ਿਲ੍ਹਾ ਪ੍ਰਧਾਨ ਬੀਜੇਪੀ ਐਸਸੀ ਮੋਰਚਾ, ਰਿਟਾਇਰ ਕੈਪਟਨ ਦਿਲਬਾਗ ਸਿੰਘ ਜੀ ਦਿਆਲਪੁਰ ਤੋਂ ਸੀਨੀਅਰ ਮੀਤ ਪ੍ਰਧਾਨ ਐਸਸੀ ਮੋਰਚਾ ਅਤੇ ਜ਼ਿਲ੍ਹਾ ਬਾਡੀ ਬੀਜੇਪੀ, ਜਿਨ੍ਹਾਂ ਮੈਨੂੰ ਜ਼ਿਲ੍ਹਾ ਜਨਰਲ ਸਕੱਤਰ ਐਸਸੀ ਮੋਰਚਾ ਬੀਜੇਪੀ ਦਾ ਮਾਣ ਬਖਸ਼ਿਆ। ਇਹ ਮਾਣ ਪੂਰਾ ਪੂਰਾ ਬਾਰਡਰ ਏਰੀਆ ਹਲਕਾ ਖੇਮਕਰਨ ਨੂੰ ਬਖਸ਼ਿਆ ਗਿਆ ਹੈ।
ਹਾਂਜੀ, ਤੇ ਜਿਸ ਤਰ੍ਹਾਂ ਕਿ ਤੁਸੀਂ ਦੱਸ ਰਹੇ ਕਿ ਉਹਨਾਂ ਮੈਨੂੰ ਮਾਣ ਬਖਸ਼ਿਆ, ਜਦੋਂ ਮਾਣ ਬਖਸ਼ਿਆ ਜਾਂਦਾ ਹੈ ਤੇ ਉਹਦੇ ਵਿੱਚ ਜਿਹੜੀਆਂ ਇਨਸਾਨ ਦੀਆਂ ਜ਼ਿੰਮੇਵਾਰੀਆਂ ਵੱਧਦੀਆਂ, ਤੇ ਕੀ ਤੁਸੀਂ ਆਪਣੇ ਐਸਸੀ ਭਾਈਚਾਰੇ ਦੇ ਨਾਲ ਜਾਂ ਪਾਰਟੀ ਦੇ ਇਸ ਭਰੋਸੇ ਨੂੰ ਕਿਸ ਤਰ੍ਹਾਂ ਨਿਭਾਓਗੇ?
ਮੈਂ ਪੂਰਾ ਤਨ ਮਨ ਧਨ ਦੇ ਨਾਲ, ਯਾਨੀ ਕਿ ਆਪਦਾ ਐਸਸੀ ਭਾਈਚਾਰੇ ਦੇ ਨਾਲ ਖੜ੍ਹਾ ਹਾਂ। ਉਹਨਾਂ ਦੇ ਨਾਲ ਕੋਈ ਵੀ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ, ਮੈਂ ਉਹਨਾਂ ਦੇ ਨਾਲ ਖੜ੍ਹਾ। ਸਾਡਾ ਹਲਕਾ ਖੇਮਕਰਨ ਬਾਰਡਰ ਏਰੀਆ, ਉਹਨਾਂ ਦੇ ਨਾਲ ਜਿੱਥੇ ਕਿਤੇ ਕੋਈ ਲੋੜ ਪਈ, ਮੈਂ ਉਹਨਾਂ ਦੇ ਨਾਲ ਹਾਜ਼ਰ ਹੋਵਾਂਗਾ, ਅੱਗੇ ਲੱਗ ਕੇ ਕੰਮ ਕਰਾਂਗਾ।
ਹਾਂ, ਜਿਸ ਤਰ੍ਹਾਂ ਕਿ ਇਹ ਬਾਰਡਰ ਬੈਲਟ ਤੇ ਜੇ ਵੇਖੀਏ ਤੇ ਆਪਣਾ ਜਿਸ ਤਰ੍ਹਾਂ ਜੰਗਾਂ ਵੀ ਬਹੁਤ ਆਈਆਂ, ਤੇ ਆਹ ਜਿਹੜੇ ਜਿਵੇਂ ਹੁਣ ਦੀਵਾਲੀ ਨੇੜੇ ਆ ਤੇ ਆਤਿਸ਼ਬਾਜ਼ੀ ਚੱਲਦੀ ਤੇ ਐਂ ਸਾਨੂੰ ਲੱਗਦਾ ਕਿ ਕਿਤੇ ਕੋਈ ਬੰਬ ਤਾਂ ਨਹੀਂ ਚੱਲ ਗਿਆ, ਤੇ ਕੀ ਕਹਿਣਾ ਚਾਹੁੰਦੇ ਹੋ ਦੀਵਾਲੀ ਦੇ ਸ਼ੁਭ ਅਵਸਰ ਤੇ?
ਮੈਂ ਲੱਖ ਲੱਖ ਮੁਬਾਰਕਾਂ ਦਿੰਦਾ ਦੀਵਾਲੀ ਦੀਆਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ, ਖੈਰ ਸੁੱਖਾਂ ਨਾਲ ਮਨਾਈ ਜਾਵੇ ਦੀਵਾਲੀ।
ਜਿਸ ਤਰ੍ਹਾਂ ਕਿ ਛੋਟੇ ਛੋਟੇ ਬੱਚਿਆਂ ਨੂੰ ਵੀ ਬੰਬ ਫੜਾ ਦਿੱਤੇ ਜਾਂਦੇ ਆ ਕਿ ਚਲਾਓ, ਤੇ ਬਾਅਦ ਚ ਨੁਕਸਾਨ ਹੋ ਜਾਂਦਾ, ਤੇ ਕਿਸ ਤਰ੍ਹਾਂ ਦੀ ਗ੍ਰੀਨ ਦੀਵਾਲੀ ਨੂੰ ਆਪਾਂ ਕਿਸ ਤਰ੍ਹਾਂ ਮਨਾ ਸਕਦੇ?
ਮੈਂ ਬੱਚਿਆਂ ਨੂੰ ਆਹੁੰਦਾ, ਬੱਚਿਆਂ ਨੂੰ ਇਹੋ ਸੰਦੇਸ਼ ਦਿੰਦਾ ਹੈ, ਯਾਨੀ ਕਿ ਜਦੋਂ ਬੱਚੇ ਪਟਾਕੇ ਚਲਾਉਂਦੇ ਆ, ਯਾਨੀ ਕਿ ਬਹੁਤ ਧਿਆਨ ਨਾਲ ਚਲਾਉਣ, ਕੋਈ ਉਹਨਾਂ ਦੇ ਕੋਈ ਹੱਥ ਪੈਰ 'ਤੇ ਨਾ ਕੋਈ ਚੋਟ ਨਾ ਆਵੇ।
ਹਾਂਜੀ, ਜਿਸ ਤਰ੍ਹਾਂ ਇਹ ਆਪਣੇ ਹੀਰਾ ਸਿੰਘ ਜੀ, ਜਿਹੜਾ ਜ਼ਿਲ੍ਹਾ ਜਨਰਲ ਸਕੱਤਰ ਐਸਸੀ ਮੋਰਚੇ ਤੋਂ ਨਿਯੁਕਤੀ ਹੋਈ ਹੈ ਇਹਨਾਂ ਦੀ, ਤੇ ਇਹਨਾਂ ਨੇ ਦੀਵਾਲੀ ਬਾਰੇ ਵੀ ਦੱਸਿਆ ਕਿ ਦੀਵਾਲੀ ਜਿਹੜੀ ਅਸੀਂ ਤਾਂ ਦੀਵਾਲੀ ਕਦੋਂ ਤੋਂ ਮਨਾ ਰਹੇ ਇੱਥੇ, 65 ਤੋਂ, ਜੇ ਪਾਰਟੀਸ਼ਨ ਦੀ ਗੱਲ ਕਰੀਏ, ਪਾਰਟੀਸ਼ਨ ਤੋਂ ਲੈ ਕੇ ਤੇ ਹੁਣ ਤੱਕ ਦੀਵਾਲੀ ਮਨਾਈ ਜਾ ਰਹੇ ਆ। ਪਰ ਇਹ ਦੀਵਾਲੀ ਜਿਹੜੀ ਆ, ਇਹ ਨਾਲ ਹੀ ਬੰਦੀ ਛੋੜ ਦਿਵਸ ਆ, ਕਿਉਂਕਿ 14 ਸਾਲ ਦਾ ਬਨਵਾਸ ਜਦੋਂ ਸ਼੍ਰੀ ਰਾਮ ਜੀ ਕੱਟ ਕੇ ਆਏ ਤੇ ਉਸ ਨੂੰ ਦੀਪਮਾਲਾ ਜਿਹੜੀ ਜਗਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਤੇ ਦੀਵਾਲੀ ਸਾਡੇ ਭਾਰਤ ਦਾ ਇਸ ਕਰਕੇ ਇਹ ਇੱਕ ਜਿਹੜਾ ਵਿਲੱਖਣ ਹੀ ਜਿਹੜਾ ਤਿਉਹਾਰ ਆ। ਤੇ ਇਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਬੱਚਿਆਂ ਨੂੰ ਜਿਹੜਾ ਪਟਾਕਿਆਂ ਤੋਂ ਦੂਰ ਰਹਿਣ ਦਾ ਵੀ ਜਿਹੜਾ ਉਪਰਾਲਾ ਕੀਤਾ ਗਿਆ। ਸਾਡੇ ਨਾਲ ਆਪਣੇ ਐਸਸੀਬੀਸੀ ਦੇ ਸਕੱਤਰ ਸਾਹਿਬ ਵੀ ਖੜ੍ਹੇ ਆ, ਉਹਨਾਂ ਦੇ ਨਾਲ ਵੀ ਕਰਦੇ ਗੱਲਬਾਤ। ਹਾਂਜੀ, ਕੀ ਹਾਲ ਜੇ ਤੁਹਾਡਾ? ਹੋਰ ਜਨਾਬ, ਠੀਕ ਠਾਕ?
ਹਾਂਜੀ, ਹਾਂਜੀ, ਠੀਕ ਠਾਕ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਐਸਸੀ ਮੋਰਚੇ ਦਾ ਇਹਨਾਂ ਨੂੰ ਜਨਰਲ ਸਕੱਤਰ ਲਗਾਇਆ ਗਿਆ?
ਵੇਖੋ ਜੀ, ਮੈਂ ਸੇਵਾ ਰਾਮ ਮਾਲਾ ਜੀ, ਐਸਸੀਬੀਸੀ ਦੇ ਮੁੱਖ ਸਕੱਤਰ, ਬਾਰਡਰ ਏਰੀਆ ਸੈਕਟਰ ਖੇਮਕਰਨ। ਮੈਂ ਸਮਝਦਾ ਕਿ ਬੀਜੇਪੀ ਨੇ, ਰਾਸ਼ਟਰੀ ਪਾਰਟੀ ਨੇ ਇੱਕ ਹੀਰਾ ਸਿੰਘ, ਬਹੁਤ ਹੀ ਇੱਕ ਇਲਾਕੇ ਦਾ ਹੀਰਾ ਹੈ ਤੇ ਅੱਗੇ ਵੀ ਇਹ ਪਿਛਲੇ ਇੰਨੇ ਸਮੇਂ ਤੋਂ ਭਾਈਚਾਰੇ ਲਈ, ਐਸਸੀ ਵਰਗ ਲਈ ਇਹ ਸੰਘਰਸ਼ ਕਰ ਰਿਹਾ। ਇਹ ਮਾਣ ਬਖਸ਼ਿਆ ਜਿਹੜਾ ਰਾਸ਼ਟਰੀ ਪਾਰਟੀ ਨੇ, ਐਸਸੀਬੀਸੀ ਭਾਈਚਾਰਾ ਪੂਰਾ ਇਹਦੀ ਨਾਲ ਖੜ੍ਹਾ ਹੈ। ਔਰ ਮੈਂ ਨਾਲ ਹੀ ਸਾਰੇ ਬਾਰਡਰ ਏਰੀਏ ਨੂੰ, ਭਾਈਚਾਰੇ ਨੂੰ ਔਰ ਉਹਨਾਂ ਨੂੰ ਮੁੱਖ ਸੰਦੇਸ਼ ਮੇਰਾ ਹੈ ਔਰ ਧੰਨਵਾਦ ਕਰਦਾ ਹਾਂ ਔਰ ਇਹਦੇ ਵੱਲੋਂ ਕਿ ਇੱਕ ਦੀਵਾਲੀ ਦੀਆਂ ਨਾਲੇ ਸ਼ੁਭਕਾਮਨਾ ਔਰ ਮਹਿੰਗੇ ਜਿਹੜੇ ਅੱਜ ਦੇ ਹਾਲਾਤ, ਅੱਜ ਦੇ ਜਿਹੜੀਆਂ ਮਹਿੰਗਾਈ ਦੇ ਯੁੱਗ ਵਿੱਚ ਖਤਰਨਾਕ ਪਟਾਕੇ ਤੇ ਉਹਨਾਂ ਤੋਂ ਬਚਾਅ ਕਰਕੇ ਇੱਕ ਆਪਣੀ ਸੁਨਹਿਰੀ ਦੀਵਾਲੀ ਮਨਾਉਣ ਭਾਈਚਾਰੇ ਨੂੰ, ਸਾਡਾ ਇਹੀ ਸੰਦੇਸ਼ ਹੈ ਜੀ। ਧੰਨਵਾਦ ਜੀ।
ਹਾਂਜੀ, ਤੁਸੀਂ ਦੇਖ ਰਹੇ ਹੋ Max 24 Punjab ਨਿਊਜ਼ ਚੈਨਲ, ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।